ਪਗੜੀ ਧਾਰੀਆਂ ਨੇ ਮੰਦਰ ਦੇ ਬਾਹਰ ਪੂਰਾ ਉੱਥੇ ਕੱਢਿਆ ਜੀ, ਮੰਦਰ ਬੰਦ ਕਰੋ। ਪੁੱਛਣ ਵਾਲਾ ਹੋਵੇ, ਤੁਸੀਂ ਕੌਣ ਹੁੰਦੇ ਹੋ ਮੰਦਰ ਕਿਸੇ ਦਾ ਬੰਦ ਕਰਾਉਣ ਵਾਲੇ? ਤੁਹਾਡੀ ਕੋਈ ਪੁਰਾਣੀ ਰੰਜਿਸ਼ ਆ, ਜੇ ਤੁਹਾਡੀ ਕੋਈ ਇੱਕ ਦੂਜੇ ਨਾਲ ਖੁੰਦਕ ਆ, ਉਹ ਤੁਸੀਂ ਉੱਦਾਂ ਕੱਢੋ। ਮੰਦਰ ਬੰਦ ਕਰਾਉਣ ਦਾ ਕੀ ਮਤਲਬ ਆ? ਜਿਹੜੇ ਮੰਦਰ 'ਚ ਕਹਿੰਦਾ ਮੱਥਾ ਟੇਕਣ ਆਉਂਦੇ, ਤੁਸੀਂ ਧਿਆਨ ਨਾਲ ਵੀਡੀਓ ਸੁਣੀ, ਤੁਹਾਨੂੰ ਮੈਂ ਵੀਡੀਓ ਵੀ ਦਿੰਦਾ ਜਿਹਦੇ ਵਿੱਚ ਕਹਿੰਦਾ ਵਾ, ਹਾਂ ਜੀ, ਮੰਦਰ ਅੱਜ ਜਿਹੜਾ ਮੱਥਾ ਟੇਕਣ ਆਉਂਦੇ ਨੇ ਉਹ ਇੱਥੋਂ ਮਿਲਣਾ ਤਾਂ ਕੁਛ ਨਹੀਂ ਇੱਥੇ।
ਤੇ ਉਹਨੂੰ ਅੱਜ ਦਾ ਮੈਸੇਜ ਦੇ ਦੇਣਗੇ ਲੋਕ ਜਿਹੜੇ ਉਹਨਾਂ ਦੇ ਹਮੇਸ਼ੀ ਨੇ ਜਾਂ ਜਿਹੜੇ ਉਹਨਾਂ ਦੇ ਨੱਕ ਰਗੜਦੇ ਨੇ, ਜਿੱਥੋਂ ਮਿਲਣਾ ਕੁਛ ਨਹੀਂਗਾ, ਉਹ ਆਪੇ ਦੱਸ ਦੇਣਗੇ ਉਹਨੂੰ ਪੁਜਾਰੀ ਨੂੰ ਵੀ ਜੇ ਤੂੰ ਨਾ ਹਟਿਆ ਤੇ ਇਹ ਤੇਰਾ ਤੇਰੀ ਜਿਹੜੀ ਇਹ ਜਗ੍ਹਾ ਇੱਥੇ ਅਸੀਂ ਤਾਲਾ ਲਾ ਦੇਣਾ ਵਾ।
ਜਿਹੜੇ ਕੁਛ ਲੋਕ ਪਗੜੀ ਧਾਰੀ ਇੱਕ ਦੂਜੇ ਨੂੰ ਟਾਰਗੇਟ ਕਰਨਾ ਚਾਹੁੰਦੇ ਨੇ, ਠੀਕ ਹੈ ਨਾ, ਇਹ ਆਪਸ 'ਚ ਹੀ ਸਾਡੇ ਫਿੱਕਾ ਪਵਾਉਣਾ ਚਾਹੁੰਦੇ ਨੇ ਮੰਦਰ ਬੰਦ ਕਰਾਉਣ ਦੀਆਂ। ਮੈਂ ਤਾਂ ਇਹ ਕਹਿਣਾ, ਅੱਜ ਤਾਂ ਕੰਪਲੇਂਟ ਵੀ ਪਾਈ ਆ ਸੀਪੀ ਸਾਹਿਬ ਨੂੰ, ਮੈਂ ਸਵੇਰੇ ਦੇਖ ਕੇ ਆਇਆ ਵਾਂ। ਤੇ ਸਭ ਤੋਂ ਵੱਡੀ ਗੱਲ ਇਹ ਆ, ਅਸੀਂ ਤਾਂ ਇਹ ਕਹਿੰਦੇ ਹਾਂ, ਇਹੋ ਜਿਹੇ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਜੇ ਨਹੀਂ ਹੁੰਦੀ, ਅਸੀਂ ਉਹਦੇ ਖਿਲਾਫ ਪੁਤਲੇ ਵੀ ਸਾੜਾਂਗੇ, ਠੀਕ ਹੈ। ਅਸੀਂ ਮੰਦਰ ਦੇ ਬਾਹਰ ਬੈਠਾਂਗੇ, ਦੇਖਾਂਗੇ ਕਿਹੜਾ ਆਂਦਾ ਵਾ ਮੰਦਰ ਬੰਦ ਕਰਾਉਣ ਵਾਸਤੇ।
ਮੈਂ ਇਹਨੂੰ ਕਿਹਾ ਵੀ ਤੇਰਾ ਇਹ ਪਰਸਨਲ ਮੰਦਿਰ ਆ, ਕਿਸੇ ਦਾ ਇੱਥੇ ਕੋਈ ਲੈਣਾ ਦੇਣਾ ਨਹੀਂ, ਨਾ ਤੇਰਾ ਬਕਵਾਸਬਾਜ਼ੀ ਜੋ ਤੂੰ ਇੱਥੇ ਬੋਲਦਾ, ਕਿਸੇ ਨੂੰ ਪਤਾ ਨਹੀਂ ਤੇ ਕੀ ਰੌਲਾ ਪਾਉਣਾ, ਵੀ ਇਹਨੂੰ ਬੰਦ ਕਰ ਦੇ, ਲੋਕਾਂ ਦੀ ਸਿਰਦਰਦੀ ਨਾ ਵਧਾ, ਸਾਰੇ ਲੋਕ ਪਰੇਸ਼ਾਨ ਆ ਪਿੰਡ ਵਾਲੇ, ਇੱਥੇ ਨਹੀਂ ਲੱਗਦਾ। ਇਸ ਕਰਕੇ ਅੱਜ ਆ ਲੋਕ ਇਕੱਠੇ ਹੋ ਕੇ ਹੁਣ ਇੱਥੇ ਨਹੀਂ ਉਹਦੇ ਉਹਦੇ ਜੁੱਤੀਆਂ ਮਾਰਨੀਆਂ ਸੀ, ਪਤਾ ਨਹੀਂ ਕਿੱਥੇ ਮਰ ਗਿਆ ਉਹ ਪੁਜਾਰੀ ਉਹ।
ਠੀਕ ਆ, ਉਹਨਾਂ ਦਾ ਘਰ ਉਹਨਾਂ ਦੇ ਨਾਲ ਆ। ਮੈਂ ਕਹਿੰਦਾ ਕੋਈ ਤਕਲੀਫ ਆ, ਸਿੱਧਾ ਕਹਿਣ ਜੀ ਸਪੀਕਰ ਬੰਦ ਕਰ ਦਿਓ। ਇਹ ਇਹ ਮੀਡੀਆ ਨੂੰ ਬੁਲਾ ਕੇ ਲੋਕਾਂ ਨੂੰ ਦੱਸਣ ਦੀ ਕੀ ਲੋੜ ਆ? ਠੀਕ ਆ, ਉਹਦੇ ਵਿੱਚ ਤੁਸੀਂ ਦੇਖੋ ਪੰਡਤ ਜਾਤ ਨੂੰ ਵੀ ਗਲਤ ਬੋਲਿਆ ਗਿਆ ਵਾ ਵਿੱਚ, ਠੀਕ ਆ, ਚੱਪਲਾਂ ਮਾਰਾਂਗੇ ਜੀ ਅਸੀਂ ਪੰਡਤ ਦੇ, ਇਹ ਕੀ ਮਤਲਬ ਹੋਇਆ? ਅਸੀਂ ਇੱਕ ਦੂਜੇ ਨੂੰ ਲੜਾਉਣਾ ਚਾਹੁੰਦੇ ਆ? ਜੇ ਹਿੰਦੂ ਸਮਾਜ ਨਹੀਂ ਬੋਲਦਾ ਤਾਂ ਇਹਦਾ ਮਤਲਬ ਇੱਕ ਦੂਜੇ ਨੂੰ ਤੁਸੀਂ ਲੜਾ ਕੇ ਬੰਦ ਕਰ ਦਿਓ ਹੈ। ਅਸੀਂ ਇਹ ਨਹੀਂ ਕਹਿੰਦੇ ਸਾਰੇ, ਕੁਛ ਕੁਛ ਲੋਕ ਜਿਹੜੇ ਇੱਕ ਦੂਜੇ ਨੂੰ ਲੜਾਉਣਾ ਚਾਹੁੰਦੇ ਆ। ਤੁਸੀਂ ਦੇਖਿਆ ਹੋਣਾ ਵਾ ਜਦੋਂ ਕਿਸਾਨਾਂ ਦਾ ਉੱਥੇ ਲੰਗਰ ਉਹ ਹੋਇਆ ਸੀਗਾ ਧਰਨਾ ਚ।
ਮੰਦਿਰ ਦਾ ਪੁਜਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ ਪੁਜਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਿੰਦੂਆਂ ਦੇ ਮੰਦਿਰ ਢਾਏ ਜਾਂਦੇ ਆ। ਹੁਣ ਇਹ ਲੋਕ ਹਿੰ- ਹਿੰਦੂਆਂ ਦੇ ਮੰਦਿਰ ਬੰਦ ਕਰਾਉਣ ਪਹੁੰਚ ਗਏ ਨੇ, ਠੀਕ ਹੈ। ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ, ਇਹ ਆਪਸ ਵਿੱਚ ਜ- ਕੱਢਣ, ਜੋ ਮਰਜ਼ੀ ਕਰਨ। ਹੁਣ ਇਹ ਬਾਹਮਣਾਂ ਨੂੰ ਮਾੜਾ ਬੋਲ ਰਹੇ ਨੇ, ਪੰਡਤਾਂ ਨੂੰ ਮਾੜਾ ਬੋਲ ਰਹੇ ਨੇ, ਠੀਕ ਹੈ, ਬਾਹਮਣਾਂ ਨੂੰ ਕੁੱਤੇ ਦੱਸ ਰਹੇ ਨੇ।
ਮਨੋਜ ਜੀ, ਅਸੀਂ ਤਾਂ ਇਹ ਕਹਿੰਦੇ ਹਾਂ ਇਹ ਕੌਣ ਹੁੰਦੇ ਨੇ ਮੰਦਿਰ ਬੰਦ ਕਰਾਉਣ ਵਾਲੇ?
ਇਹ ਸਿਰਫ ਸ਼ਰਾਰਤੀ ਲੋਕ ਨੇ ਜੋ ਹਿੰਦੂ ਸਿੱਖ ਭਾਈਚਾਰੇ ਨੂੰ ਖਰਾਬ ਕਰਨਾ ਚਾਹੁੰਦੇ ਨੇ।
ਠੀਕ ਨੇ। ਸਭ ਤੋਂ ਵੱਡੀ ਗੱਲ ਇਹ ਆ, ਅਸੀਂ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਹਿੰਦੇ। ਇਹ ਪੰਡਤਾਂ ਨੂੰ ਮਾੜਾ ਕਹਿ ਰਹੇ, ਪੁਜਾਰੀਆਂ ਨੂੰ ਗਾਲਾਂ ਕੱਢ ਰਹੇ, ਇਹ ਕੌਣ ਹੁੰਦੇ ਨੇ? ਅਸੀਂ ਤਾਂ ਇਹ ਕਹਿੰਦੇ ਜਿਹੜੇ ਹਿੰਦੂ ਸਮਾਜ ਦੇ ਜਿਹੜੇ ਮੰਦਰਾਂ ਦੇ ਵਿੱਚ ਪੁਜਾਰੀ ਬੈਠੇ ਨੇ ਨਾ, ਉਹ ਵੀ ਕੰਪਲੇਂਟ ਦੇਣ ਇਹਨਾਂ ਦੇ ਖਿਲਾਫ। ਇਹ ਉਹ ਇਕੱਲੇ ਉਹ ਪੁਜਾਰੀ ਨੂੰ ਨਹੀਂ ਕਿਹਾ ਉਹਨਾਂ ਨੇ, ਇਹ ਹਰ ਕਿਸੇ ਪੁਜਾਰੀ ਨੂੰ ਕਿਹਾ ਮੰਦਰਾਂ ਦੇ ਨੂੰ।
ਇਸ ਬ੍ਰਾਹਮਣ ਨੇ ਕੀ ਚਾਲ ਚੱਲੀ ਆ, ਪੰਜਾਹ ਗਜ ਦਾ ਪਲਾਟ ਲੈ ਕੇ ਦੁਕਾਨ ਨਹੀਂ ਲਿਆ ਤੇ ਮੰਦਿਰ ਬਣਾਤਾ, ਕਿਉਂਕਿ ਜਿਹੜਾ ਬਾਹਮਣਾਂ ਦਾ ਕੰਮ ਹੈ ਲੋਕਾਂ ਦਾ ਬੇੜਾ ਗਰਕ ਕਰਨਾ। ਕਿਵੇਂ ਬੇੜਾ ਗਰਕ ਕਰ ਰਿਹਾ ਇਹ ਬਾਹਮਣ ਪਾਉਂਦਾ। ਪੰਜਾਹ ਵਾਰੀ ਇਹਨੂੰ ਸਮਝਾਇਆ ਵੀ ਬੰਦੇ ਦਾ ਪੁੱਤ ਬਣ ਜਾ।
ਅਸੀਂ ਤਾਂ ਸਿਰਫ ਇਹ ਕਹਿੰਦੇ ਹਾਂ ਪੰਜਾਬ ਦਾ ਜਿਹੜਾ ਮਾਹੌਲ ਆ ਅਸੀਂ ਨਹੀਂ ਖਰਾਬ ਹੋਣ ਦੇਣਾ ਚਾਹੁੰਦੇ, ਪਰ ਲੋਕ ਨਹੀਂ ਸਮਝਦੇ ਪਏ। ਜਿਹੜੇ ਸ਼ਰਾਰਤੀ ਅਨਸਰ ਆ ਨਾ, ਉਹ ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਹੋਵੇ।
ਹਾਂਜੀ ਸਰ, ਕੀ ਨਾਮ ਹੈਗਾ? ਅੱਜ ਜਿਹੜਾ ਤੁਸੀਂ ਕਾਰ 'ਚ ਸਾਨੂੰ ਬੁਲਾਇਆ, ਕਿਸ ਮੁੱਦੇ ਤੇ ਬੁਲਾਇਆ?
ਪਹਿਲਾਂ ਤਾਂ ਮੈਂ ਸਾਰਿਆਂ ਦਾ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਮੈਂ ਨੀਰਜ ਚੋਪੜਾ, ਸ਼ਿਵ ਸੈਨਾ ਇਨਸਾਫ ਤੋਂ। ਮੈਂ ਭਾਈ ਜਿਹੜਾ ਅਸੀਂ ਮੁੱਦਾ ਚੱਲਦਾ ਪਿਆ, ਕੱਲ੍ਹ ਪਗੜੀ ਧਾਰੀਆਂ ਨੇ ਮੰਦਿਰ ਦੇ ਬਾਹਰ ਪੂਰਾ ਉੱਥੇ ਕੱਢਿਆ ਜੀ, ਮੰਦਿਰ ਬੰਦ ਕਰੋ। ਪੁੱਛਣ ਵਾਲਾ ਹੋਵੇ ਤੁਸੀਂ ਕੌਣ ਹੁੰਦੇ ਹੋ ਮੰਦਿਰ ਕਿਸੇ ਦਾ ਬੰਦ ਕਰਾਉਣ ਵਾਲੇ? ਤੁਹਾਡੀ ਕੋਈ ਪੁਰਾਣੀ ਰੰਜਿਸ਼ ਆ, ਜੇ ਤੁਹਾਡੀ ਕੋਈ ਇੱਕ ਦੂਜੇ ਨਾਲ ਖੁੰਦਕ ਆ, ਉਹ ਤੁਸੀਂ ਉੱਦਾਂ ਕੱਢੋ। ਮੰਦਿਰ ਬੰਦ ਕਰਾਉਣ ਦਾ ਕੀ ਮਤਲਬ ਆ? ਜਿਹੜੇ ਮੰਦਿਰ 'ਚ ਕਹਿੰਦਾ ਮੱਥਾ ਟੇਕਣ ਆਉਂਦੇ, ਤੁਸੀਂ ਧਿਆਨ ਨਾਲ ਵੀਡੀਓ ਸੁਣੀ, ਤੁਹਾਨੂੰ ਮੈਂ ਵੀਡੀਓ ਵੀ ਦਿੰਦਾ ਜਿਹਦੇ ਵਿੱਚ ਕਹਿੰਦਾ ਵਾ ਹਾਂ ਜੀ ਮੰਦਿਰ ਅੱਜ ਜਿਹੜਾ ਮੱਥਾ ਟੇਕਣ ਆਉਂਦੇ ਨੇ ਉਹ ਇੱਥੋਂ ਮਿਲਣਾ ਤਾਂ ਕੁਛ ਨਹੀਂ। ਇੱਥੇ ਲੱਖਾਂ ਬੰਦਿਆਂ ਦੀਆਂ ਆਸਥਾ ਜੁੜੀਆਂ ਹੁੰਦੀਆਂ ਮੰਦਿਰਾਂ ਨਾਲ। ਅਸੀਂ ਕਿਸੇ ਨੂੰ ਨਹੀਂ ਰੋਕਦੇ ਗੁਰਦੁਆਰੇ ਤੋਂ, ਅਸੀਂ ਕਿਸੇ ਨੂੰ ਨਹੀਂ ਰੋਕਦੇ ਮਸਜਿਦ ਤੋਂ, ਠੀਕ ਆ। ਅਸੀਂ ਤਾਂ ਪਹਿਲਾਂ ਕਹਿ ਕੇ ਆਪਾਂ ਪਹਿਲਾਂ ਕਹਿੰਦੇ ਹਾਂ ਜਿਹੜਾ ਹਿੰਦੂ, ਸਿੱਖ, ਮੁਸਲਮਾਨ, ਇਹ ਸਾਡਾ ਭਾਈਚਾਰਾ ਕਾਇਮ ਰਹੇ। ਆ ਕੁਛ ਲੋਕ ਜਿਹੜੇ ਕੁਛ ਲੋਕ ਪਗੜੀ ਧਾਰੀ ਇੱਕ ਦੂਜੇ ਨੂੰ ਟਾਰਗੇਟ ਕਰਨਾ ਚਾਹੁੰਦੇ ਨੇ, ਠੀਕ ਹੈ ਨਾ, ਇਹ ਆਪਸ 'ਚ ਹੀ ਸਾਡੇ ਫਿੱਕਾ ਪਵਾਉਣਾ ਚਾਹੁੰਦੇ ਨੇ ਮੰਦਿਰ ਬੰਦ ਕਰਾਉਣ ਦੀਆਂ। ਮੈਂ ਤਾਂ ਇਹ ਕਹਿੰਦਾ, ਅੱਜ ਤਾਂ ਕੰਪਲੇਂਟ ਵੀ ਪਾਈ ਆ ਸੀਪੀ ਸਾਹਿਬ ਨੂੰ, ਮੈਂ ਸਵੇਰੇ ਦੇ ਕੇ ਆਇਆ ਵਾਂ। ਅਤੇ ਸਭ ਤੋਂ ਵੱਡੀ ਗੱਲ ਇਹ ਆ, ਅਸੀਂ ਤਾਂ ਇਹ ਕਹਿੰਦੇ ਹਾਂ ਇਹੋ ਜਿਹੇ ਬੰਦੇ 'ਤੇ ਕਾਰਵਾਈ ਹੋਣੀ ਚਾਹੀਦੀ ਆ। ਜੇ ਨਹੀਂ ਹੁੰਦੀ ਅਸੀਂ ਉਹਦੇ ਖਿਲਾਫ ਪੁਤਲੇ ਵੀ ਸਾੜਾਂਗੇ, ਠੀਕ ਆ। ਅਸੀਂ ਮੰਦਿਰ ਦੇ ਬਾਹਰ ਬੈਠਾਂਗੇ, ਦੇਖਾਂਗੇ ਕਿਹੜਾ ਆਉਂਦਾ ਵਾ ਮੰਦਿਰ ਬੰਦ ਕਰਾਉਣ ਵਾਸਤੇ।
ਇਹ ਕਿਹੜੀ ਜਗ੍ਹਾ ਮੰਦਿਰ ਦਾ ਰੌਲਾ ਜੀ?
ਇਹ ਭਾਜੀ ਝਾਬੇਵਾਲ ਦੇ ਕੋਲ ਆ ਜੀ, ਪਿੰਡ ਦੇ ਵਿੱਚ ਆ ਮੰਦਿਰ, ਠੀਕ ਆ।
ਜੀ।
ਉਹਨਾਂ ਦਾ ਘਰ ਉਹਨਾਂ ਦੇ ਨਾਲ ਆ। ਮੈਂ ਕਹਿੰਦਾ ਕੋਈ ਤਕਲੀਫ ਆ ਸਿੱਧਾ ਕਹਿਣ ਜੀ ਸਪੀਕਰ ਬੰਦ ਕਰ ਦਿਓ। ਇਹ ਇਹ ਮੀਡੀਆ ਨੂੰ ਬੁਲਾ ਕੇ ਲੋਕਾਂ ਨੂੰ ਦੱਸਣ ਦੀ ਕੀ ਲੋੜ ਆ, ਠੀਕ ਆ। ਉਹਦੇ ਵਿੱਚ ਤੁਸੀਂ ਦੇਖੋ ਪੰਡਤ ਜਾਤ ਨੂੰ ਵੀ ਗਲਤ ਬੋਲਿਆ ਗਿਆ ਵਾ ਵਿੱਚ, ਠੀਕ ਆ।
ਜੀ।
ਚੱਪਲਾਂ ਮਾਰਾਂਗੇ ਜੀ ਅਸੀਂ ਪੰਡਤ ਦੇ, ਇਹ ਕੀ ਮਤਲਬ ਹੋਇਆ? ਅਸੀਂ ਇੱਕ ਦੂਜੇ ਨੂੰ ਲੜਾਉਣਾ ਚਾਹੁੰਦੇ ਹਾਂ? ਜੇ ਹਿੰਦੂ ਸਮਾਜ ਨਹੀਂ ਬੋਲਦਾ ਤਾਂ ਇਹਦਾ ਮਤਲਬ ਇੱਕ ਦੂਜੇ ਨੂੰ ਤੁਸੀਂ ਲੜਾ ਕੇ ਬੰਦ ਕਰ ਦਿਓ ਹੈ। ਅਸੀਂ ਇਹ ਨਹੀਂ ਕਹਿੰਦੇ ਸਾਰੇ, ਕੁਛ ਕੁਛ ਲੋਕ ਜਿਹੜੇ ਇੱਕ ਦੂਜੇ ਨੂੰ ਲੜਨਾ ਜਾਣਾ ਚਾਹੁੰਦੇ ਆ। ਤੁਸੀਂ ਦੇਖਿਆ ਹੋਣਾ ਵਾ ਜਦੋਂ ਕਿਸਾਨਾਂ ਦਾ ਉੱਥੇ ਲੰਗਰ ਉਹ ਹੋਇਆ ਸੀਗਾ, ਧਰਨਾ ਚੱਲਿਆ ਸੀ, ਉੱਥੇ ਵੀ ਇੱਕ ਸ਼ਰਾਰਤੀ ਅਨਸਰ ਵੱਲੋਂ ਜਦੋਂ ਕਿਹਾ ਗਿਆ ਹਿੰਦੂਆਂ ਦੇ ਲੰਗਰ ਆਹ ਦੇਖੋ ਜੀ, ਇੱਥੇ ਆ ਕੇ ਦੇਖੋ ਹਿੰਦੂਆਂ ਦੇ ਲੰਗਰ ਤੁਸੀਂ ਲਾ ਨਹੀਂ ਸਕਦੇ, ਇੱਥੇ ਆ ਕੇ ਲੰਗਰ ਦੇਖੋ ਸਾਡੇ ਕਿਹੜੀ ਕਿਹੜੀ ਚੀਜ਼ ਦੇ ਹੁੰਦੇ ਨੇ। ਅਸੀਂ ਇਹ ਕਹਿੰਦੇ ਐਵੇਂ ਨਾ ਇੱਕ ਦੂਜੇ ਨੂੰ ਲੜਾਓ, ਕੁਛ ਆਪਣਾ ਜਿਹੜੇ ਜਿਹੜੇ ਤੁਹਾਡਾ ਭੇਦਭਾਵ ਆ, ਜ਼ਿਆਦਾ ਗੱਲ ਆ, ਤੁਸੀਂ ਸਾਫ਼ ਗੱਲ ਕਰੋ, ਹਾਂਜੀ ਆਹ ਸਾਡਾ ਭੇਦਭਾਵ ਆ, ਇੱਕ ਦੂਜੇ ਨੂੰ ਟਾਰਗੇਟ ਨਾ ਕਰੋ ਨਾ। ਜੇ ਤੁਸੀਂ ਟਾਰਗੇਟ ਕਰਨਾ ਵਾ ਸਿੱਧੇ ਹੋ ਕੇ ਟਾਰਗੇਟ ਕਰੋ, ਅਸੀਂ ਵੀ ਪਹੁੰਚਾਂਗੇ ਯਾਰ, ਹਿੰਦੂ ਸਮਾਜ ਵੀ ਸਾਰਾ ਪਹੁੰਚੂਗਾ। ਇਹ ਕੀ ਮਤਲਬ ਹੋਇਆ ਤੁਸੀਂ ਮੰਦਰਾਂ ਦੇ ਵਿੱਚ ਜਾ ਕੇ ਟਾਰਗੇਟ ਕਰਦੇ ਪਏ ਹੋ?
ਕੋਈ ਪਹਿਲਾਂ ਵੀ ਰੰਜਿਸ਼ ਸੀ ਸਰ?
ਭਾਜੀ ਇਹ ਚੀਜ਼ ਨੂੰ ਅਸੀਂ ਨਹੀਂ ਮੰਨਦੇ, ਉਹਨਾਂ ਦੀ ਆਪਸ 'ਚ ਹੀ ਰੰਜਿਸ਼ ਹੋਊਗੀ।
ਜੀ।
ਜਿਹੜੀ ਮੰਦਰ ਦੇ ਖਿਲਾਫ ਉਹਨੇ ਬਿਆਨ ਦਿੱਤੇ ਆ, ਠੀਕ ਆ, ਮੰਦਰ ਬੰਦ ਕਰਾਵਾਂਗੇ, ਪੁੱਛੋ ਮੰਦਰ ਕਿਸੇ ਦੀ ਜਾਗੀਰ ਨਹੀਂ ਹੈਗੀ ਜਿਹੜੀ ਬੰਦ ਕਰਾਵੇ। ਇੱਕ ਉਹਦੀ ਸ਼ਰਧਾ ਸੀਗੀ, ਠੀਕ ਆ, ਉਹਨੇ ਆਪਣੇ ਪੈਸੇ ਲਾ।
ਹਰ ਵਾਰ ਹਿੰਦੂ ਧਰਮ ਨੂੰ ਟਾਰਗੇਟ ਕੀਤਾ ਜਾਂਦਾ ਵਾ, ਹਿੰਦੂਆਂ ਦੇ ਮੰਦਿਰ ਢਾਏ ਜਾਂਦੇ ਆ। ਹੁਣ ਇਹ ਲੋਕ ਹਿੰਦੂਆਂ ਦੇ ਮੰਦਿਰ ਬੰਦ ਕਰਾਉਣ ਪਹੁੰਚ ਗਏ ਨੇ। ਠੀਕ ਹੈ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ, ਇਹ ਆਪਸ ਵਿੱਚ ਕੱਢਣ, ਜੋ ਮਰਜ਼ੀ ਕਰਨ। ਹੁਣ ਇਹ ਬਾਹਮਣਾਂ ਨੂੰ ਮਾੜਾ ਬੋਲ ਰਹੇ ਨੇ, ਪੰਡਤਾਂ ਨੂੰ ਮਾੜਾ ਬੋਲ ਰਹੇ ਨੇ, ਠੀਕ ਹੈ, ਬਾਹਮਣਾਂ ਨੂੰ ਕੁੱਤੇ ਦੱਸ ਰਹੇ ਨੇ।
ਮਨੋਜ ਜੀ, ਅਸੀਂ ਤਾਂ ਇਹ ਕਹਿੰਦੇ ਹਾਂ ਇਹ ਕੌਣ ਹੁੰਦੇ ਨੇ ਮੰਦਰ ਬੰਦ ਕਰਾਉਣ ਵਾਲੇ?
ਇਹ ਸਿਰਫ ਸ਼ਰਾਰਤੀ ਲੋਕ ਨੇ ਜੋ ਹਿੰਦੂ ਸਿੱਖ ਭਾਈਚਾਰੇ ਨੂੰ ਖਰਾਬ ਕਰਨਾ ਚਾਹੁੰਦੇ ਨੇ।
ਠੀਕ ਨੇ, ਸਭ ਤੋਂ ਵੱਡੀ ਗੱਲ ਇਹ ਆ, ਅਸੀਂ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਇਹ ਪੰਡਤਾਂ ਨੂੰ ਮਾੜਾ ਕਹਿ ਰਹੇ, ਪੁਜਾਰੀਆਂ ਨੂੰ ਗਾਲਾਂ ਕੱਢ ਰਹੇ, ਇਹ ਕੌਣ ਹੁੰਦੇ ਨੇ? ਅਸੀਂ ਤਾਂ ਇਹ ਕਹਿੰਦੇ ਜਿਹੜੇ ਹਿੰਦੂ ਸਮਾਜ ਦੇ ਜਿਹੜੇ ਮੰਦਰਾਂ ਦੇ ਵਿੱਚ ਪੁਜਾਰੀ ਬੈਠੇ ਨੇ ਨਾ, ਉਹ ਵੀ ਕੰਪਲੇਂਟ ਦੇਣ ਇਹਨਾਂ ਖਿਲਾਫ।
ਮੈਂ
ਇਹ ਉਹ ਇਕੱਲੇ ਉਹ ਪੁਜਾਰੀ ਨੂੰ ਨਹੀਂ ਕਿਹਾ ਉਹਨਾਂ ਨੇ, ਇਹ ਹਰ ਕਿਸੇ ਪੁਜਾਰੀ ਨੂੰ ਕਿਹਾ ਮੰਦਰਾਂ ਦੇ ਨੂੰ।
ਮੈਂ ਖੁਦ ਪੰਡਤ ਹਾਂ, ਮੇਰਾ ਨਾਮ ਵਿਨੋਦ ਸ਼ਰਮਾ ਵਾ। ਇਹ ਸਾਨੂੰ ਮਾੜਾ ਕਹਿ ਰਿਹਾ ਵਾ। ਇਹ ਸਿਰਫ ਇਹਨਾਂ ਦੀ ਚਾਲ ਆ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ।
ਭਾਜੀ ਇੱਕ ਫੇਮ ਲੈਣਾ ਹੁੰਦਾ ਇਹਨਾਂ ਨੇ, ਬਸ ਫੇਮ ਵਾਸਤੇ ਭੱਜੇ ਫਿਰਦੇ ਨੇ। ਇਹ ਨਹੀਂ ਹਟਾਂਗੇ ਫਿਰ ਅਸੀਂ ਧਰਨਿਆਂ 'ਤੇ ਵੀ ਬੈਠਾਂਗੇ, ਇਹ 'ਚ ਕੋਈ ਗੱਲ ਨਹੀਂ ਹੈਗੀ। ਜਿਹੜਾ ਸਾਡੇ ਮੰਦਰਾਂ ਵੱਲ ਉਂਗਲ ਕਰੂਗਾ ਫਿਰ ਸਾਨੂੰ ਉਂਗਲ ਕੱਟਣੀ ਵੀ ਆਉਂਦੀ ਹੈ, ਠੀਕ ਹੈ ਨਾ। ਸਾਨੂੰ ਇਹ ਕੋਈ ਨਹੀਂ ਹੈਗੀ ਜਿਹੜਾ ਸ਼ਰਾਰਤੀ ਅਨਸਰ ਆ, ਅਸੀਂ ਇਹ ਨਹੀਂ ਕਹਿੰਦੇ ਸਿੱਖ ਕੋਈ ਵੀ ਆ, ਨਾ ਕੋਈ ਸਿੱਖ ਸਾਨੂੰ ਟਾਰਗੇਟ ਕਰਦਾ, ਨਾ ਅਸੀਂ ਉਹਨਾਂ ਨੂੰ ਟਾਰਗੇਟ ਕਰਦੇ ਹਾਂ, ਉਹ ਸਾਡੇ ਭਰਾ ਨੇ। ਆ ਜਿਹੜੇ ਕੁਛ ਲੋਕ ਮੈਂ ਪਹਿਲਾਂ ਕਹਿ ਕੇ ਹਟਿਆ ਸ਼ਰਾਰਤੀ ਅਨਸਰ ਆ ਇਹ, ਇਹਨਾਂ ਨੂੰ ਸ਼ਰਾਰਤੀ ਅਨਸਰ ਕਿਹਾ ਜਾਂਦਾ। ਜੇ ਨਹੀਂ ਹਟੂਗੇ ਫਿਰ ਸਾਨੂੰ ਹੋਰ ਵੀ ਢੰਗ ਆਉਂਦੇ ਭਾਜੀ, ਫਿਰ ਤਾਂ ਅਸੀਂ ਰੋਡਾਂ 'ਤੇ ਬੈਠਾਂਗੇ। ਉੱਦਾਂ ਤਾਂ ਆਪਾਂ ਪਰਮਾਤਮਾ ਨੂੰ ਘਰਾਂ ਦੇ ਵਿੱਚ ਧੂਪ ਬੱਤੀਆਂ ਕਰਦੇ ਹਾਂ, ਤੁਸੀਂ ਉਹ ਕਹਿੰਦੇ ਹੋ ਮੰਦਰ ਬੰਦ ਕਰਾਓ, ਅਸੀਂ ਤੁਹਾਨੂੰ ਨਹੀਂ ਰੋਕਦੇ ਗੁਰਦੁਆਰੇ ਜਾਣ ਤੋਂ, ਤੁਸੀਂ ਸਾਡੇ ਟਾਰਗੇਟ ਕਿਉਂ ਕਰਦੇ ਹੋ ਸਾਡੇ ਮੰਦਰਾਂ ਨੂੰ?
ਤੇ ਕੀ ਮੰਗ ਕਰਦੇ ਹੋ ਜੀ?
ਭਾਜੀ ਅਸੀਂ ਤਾਂ ਇਹ ਕਹਿੰਦੇ ਜਿਹੜੇ ਸ਼ਰਾਰਤੀ ਅਨਸਰ ਇਹੋ ਜਿਹੇ ਨੇ, ਇਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ ਵਾ। ਜਿਹੜਾ ਉਹ ਸਰਦਾਰ ਜੀ ਬੋਲਦੇ ਪਏ ਨੇ ਵਿੱਚ, ਜਿਹੜੇ ਪੰਡਤਾਂ ਨੂੰ ਬੋਲਦੇ ਪਏ ਨੇ, ਇਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ।
ਤੁਹਾਡੇ ਕੋਲ ਕੋਈ ਫੁਟੇਜ ਹੈਗੀ ਉਹਨਾਂ ਦੀ?
ਹਾਂਜੀ, ਵੀਡੀਓ ਹੈਗੀ ਮੇਰੇ ਤੋਂ ਜੀ, ਮੈਂ ਤੁਹਾਨੂੰ ਵੀਡੀਓ ਭੇਜ ਵੀ ਦਿੰਦਾ ਵਾਂ, ਠੀਕ ਆ।
ਠੀਕ ਹੈ ਜੀ। ਠੀਕ।
ਜ਼ਿਆਦਾ ਗੱਲ ਆ ਤੁਹਾਨੂੰ ਮੈਂ ਵੀਡੀਓ ਸੁਣਾ ਵੀ ਦਿੰਦਾ ਜੇ ਤੁਸੀਂ ਕਹਿੰਦੇ ਹੋ ਤਾਂ।
ਹਾਂਜੀ।
ਭਾਜੀ ਤੁਸੀਂ ਕਹਿੰਦੇ ਨਾ ਵੀਡੀਓ, ਆਹ ਦੇਖੋ ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਧਿਆਨ ਨਾਲ ਦੇਖਿਓ।
ਆ ਭਾਈ ਪੂਰੀ ਵੀਡੀਓ ਚਲਾਣੀ ਹੈ, ਦੇਖੋ ਕਿੱਦਾਂ ਬੋਲਦਾ ਇਹ। ਕੁੱਤੇ ਆਪਾਂ ਕਿਸੇ ਨੂੰ ਕੋਈ ਗਲਤ ਕਹਿ ਸਕਦੇ ਹਾਂ? ਆਪਣਾ ਇਹੋ ਜਿਹਾ ਕਿਹੜਾ ਸੰਵਿਧਾਨ ਆਪਾਂ ਨੂੰ ਦੇ ਦਿੱਤਾ, ਠੀਕ ਹੈ, ਜਿਹੜਾ ਆਪਾਂ ਕਿਸੇ ਨੂੰ ਗਲਤ ਬੋਲ ਸਕਦੇ ਹਾਂ?
ਇੱਕ ਵੀਡੀਓ 'ਚ ਪੰਡਤਾਂ ਨੂੰ ਗਲਤ ਕਹਿ ਰਿਹਾ, ਬਾਹਮਣਾਂ ਨੂੰ ਗਲਤ ਕਹਿ ਰਿਹਾ ਵਾ, ਠੀਕ ਆ, ਮੰਦਿਰ ਬੰਦ ਕਰਾਉਣ ਨੂੰ ਕਹਿ ਰਿਹਾ ਵਾ। ਅਸੀਂ ਤਾਂ ਕਿਸੇ ਦੇ ਘਰ ਨੂੰ ਨਹੀਂ ਤਾਲਾ ਲਾ ਸਕਦੇ, ਮੰਦਿਰ ਕਿੱਦਾਂ ਬੰਦ ਕਰਾ ਸਕਦੇ ਆ?
ਭਾਜੀ ਸਭ ਤੋਂ ਵੱਡੀ ਗੱਲ ਹੈ, ਮੰਦਿਰ ਬੰਦ ਕਰਾਉਣ 'ਚ ਕੌਣ ਹੈ ਇਹ ਜਿਹੜਾ ਮੰਦਿਰ ਕਿਸੇ ਦਾ ਬੰਦ ਕਰਾ ਦੂਗਾ? ਤੁਹਾਡੀ ਪੁ- ਅਹ ਪੁਰਾਣੀ ਰੰਜਿਸ਼ ਹੈ ਕੋਈ, ਉੱਦਾਂ ਕਰੋ, ਪੁਲਿਸ ਕੰਪਲੇਂਟ ਦੇਵੋ। ਤੁਸੀਂ ਮੰਦਿਰਾਂ ਦੇ ਵਾਸਤੇ ਕਿਉਂ ਬੋਲਦੇ ਹੋ ਮੰਦਿਰ ਬੰਦ ਕਰਾਵਾਂਗੇ ਜੀ? ਜੇ ਤੁਹਾਡੇ ਕੋਲ ਹੈ, ਮੈਂ ਕਹਿੰਦਾ ਤੁਹਾਡੇ ਵਿੱਚ ਦਲੇਰੀ ਆ, ਸਿੱਧਾ ਅਗਲੇ ਦੇ ਹਿੱਕ ਤੇ ਵੱਜੋ, ਲੜ ਪਓ ਯਾਰ, ਅਸੀਂ ਇਹ ਨਹੀਂ ਕਹਿੰਦੇ, ਪਰ ਇਹ ਨਾ ਨਾ ਕਰੋ ਜਿਹੜਾ ਕੰਮ ਤੁਸੀਂ ਕਰਦੇ ਫਿਰਦੇ ਹੋ।
ਤੁਸੀਂ ਗੱਲ ਕੀਤੀ ਸੀ ਇਹਨਾਂ ਨਾਲ, ਸਰਦਾਰ ਜੀ ਨਾਲ?
ਸਰਦਾਰ ਜੀ ਨਾਲ ਮੇਰੇ ਨਾਲ ਗੱਲ ਹੋਈ ਆ ਭਾਜੀ, ਤੁਸੀਂ ਇਹ ਰਿਕਾਰਡਿੰਗ ਵੀ ਤੁਹਾਨੂੰ ਦੱਸਣਾ ਸਿਰਫ ਉਹ ਕਹਿੰਦੇ ਮੈਂ ਤੁਹਾਨੂੰ ਪੰਜ ਮਿੰਟ 'ਚ ਬਾਅਦ ਬੈਕ ਕਾਲ ਕਰਦਾ ਭਾਜੀ, ਨਾ ਮੇਰਾ ਫੋਨ ਚੱਕਿਆ ਉਹਨਾਂ ਨੇ, ਠੀਕ ਹੈ, ਨਾ ਕੋਈ ਗੱਲ ਹੋਈ ਆ।
ਠੀਕ। ਮੈਂ ਇੱਕ ਪੰਜ ਮਿੰਟ 'ਚ ਆ ਕੇ ਕਰਦੇ ਪਿਆ ਮੈਂ। ਠੀਕ।
ਮੇਰੀ ਪੰਡਤ ਜੀ ਨਾਲ ਵੀ ਗੱਲ ਹੋਈ ਆ, ਠੀਕ ਹੈ, ਪੰਡ ਪੰਡਤ ਜੀ ਨਾਲ ਤੁਸੀਂ ਵੀ ਗੱਲ ਕਰ ਸਕਦੇ ਹੋ, ਉਹਦੇ ਵਿੱਚ ਸੁਣ ਲਿਓ ਕੀ ਬੋਲਦੇ ਨੇ ਪੰਡਤ ਜੀ।
ਤੇ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਭਾਜੀ ਇਹ ਨਹੀਂ ਕਾਰਵਾਈ ਹੁੰਦੀ ਫਿਰ ਅਸੀਂ ਰੋਡਾਂ 'ਤੇ ਬੈਠਾਂਗੇ। ਅਸੀਂ ਤਾਂ ਸਿਰਫ ਇਹ ਕਹਿੰਦੇ ਹਾਂ ਪੰਜਾਬ ਦਾ ਜਿਹੜਾ ਮਾਹੌਲ ਆ ਅਸੀਂ ਨਹੀਂ ਖਰਾਬ ਹੋਣ ਦੇਣਾ ਚਾਹੁੰਦੇ, ਪਰ ਲੋਕ ਨਹੀਂ ਸਮਝਦੇ ਪਏ, ਜਿਹੜੇ ਸ਼ਰਾਰਤੀ ਅਨਸਰ ਆ ਨਾ, ਉਹ ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਹੋਵੇ।